ਜੈਕਾਰਾ ਸ਼ੇਰਾਂ ਵਾਲੀ ਦਾ।
ਸੱਚੇ ਦਰਬਾਰ ਕੀ ਜੈ। ਕਿਆ ਬਾਤ ਹੈ ਜੀ। ਆਹ ਲਓ। ਇਹ ਪੰਡਤ ਜੀ, ਹੁਣ ਇਹ ਜ਼ਿੰਮੇਵਾਰੀ ਵੀ ਤੁਹਾਡੀ। ਹਾਂ, ਆਹ ਪਾਣੀ ਭਾਈ ਜੀ ਬੋਤਲ ਚ ਹੈਗਾ ਥੋੜ੍ਹਾ ਬਹੁਤਾ, ਨਾਲ ਪਾ ਦਿਓ। ਬੂਟਾ ਥੋੜ੍ਹਾ ਜਿਹਾ ਸਿੱਧਾ, ਸਿੱਧਾ ਹੀ ਨਾ, ਸਿੱਧਾ। ਹਾਂ, ਨਹੀਂ, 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 ਸਿਰਫ ਇੱਥੇ ਦਾਬਾ, ਕਿਸੇ ਨੂੰ ਕੋਈ ਜਾਣ ਕੇ ਕਰਨ ਲੱਗੇ ਡਿਸਟਰਬ ਤਾਂ ਕਹਿ ਦੇਣਾ। ਹਾਂ। ਹਾਂ, ਬਸ ਉਸਕੋ ਬੋਲਣਾ वो ਨਾ, ਬਾਕੀ ਪਾਣੀ ਪੂਣੀ ਨੂੰ ਓਕੇ ਹੋ ਜਾਣਾ।
ਪਿੱਛੇ ਵੀ ਪਾਣੀ ਪਾਇਆ।
ਸਿਰਫ ਇੱਕ ਵਾਰ ਕਹਿ ਤਾ ਜਾਏਗਾ ਨਾ, ਫੇਰ ਨਹੀਂ ਕੁਛ ਹੁੰਦਾ। ਚਲੋ। ਫੜੋ ਜੀ, ਵਿਰਕ ਸਾਹਿਬ ਫੜੋ ਆਪਣਾ ਬੂਟਾ। ਆਓ ਜੀ। ਚਲੋ। ਥੋੜ੍ਹਾ ਜਿਹਾ ਕਰ ਲਓ ਕਹੀ ਨਾ। ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ। ਆਹ ਵੈਲਫੇਅਰ, ਆਹ ਵਿੱਚੋਂ ਚੁੱਕ ਦਿਓ ਆਹ ਜਿਹੜਾ ਵੇਸਟ। ਹਾਂ, ਇਹਨੂੰ ਨਦੀਨ ਕਹਿੰਦੇ, ਵੀਡਸ। ਹਾਂ, ਪਾਓ ਪਾਣੀ ਜੀ। ਸਾਡੇ ਮਾਸਟਰ ਜੀ ਪਾਣੀ ਦੀ ਸੇਵਾ ਨਿਭਾਉਂਦੇ। ਹਾਂਡਾ ਸਾਹਿਬ, ਆਸਟ੍ਰੇਲੀਆ ਦੇ ਵਿੱਚ ਵੀਡੀਓ ਜਿਹੜੀਆਂ ਨੇ ਸਾਡੀਆਂ ਵਾਇਰਲ ਕਰ ਦਿਓ। ਸਿਟੀ ਵੈਲਫੇਅਰ ਕਲੱਬ ਡੇਰਾ ਬਾਬਾ ਨਾਨਕ।
ਵਨ ਮਹੋਤਸਵ ਮਨਾਉਂਦੇ ਹੋਏ।
ਹਾਂ ਜੀ।
ਪੋਲੀ ਮਿੱਟੀ ਇੱਥੇ।
ਹਾਂ।
ਵੈਸੇ ਕਹਿੰਦੇ ਮੁੰਡੇ ਮੁੰਡੇ। ਮੈਂ ਮੁੰਡੇ ਹੁਣ ਕਿੱਥੇ ਰਹਿ ਗਏ? ਮੈਂ ਸਾਰੇ ਬੁੱਢੇ ਹੋ ਗਏ ਮੁੰਡੇ।
ਹਾਂ। ਨਹੀਂ, ਬਸ ਇਹਨੂੰ ਘੁਮਾ ਕੇ ਮਿੱਟੀ ਬਾਹਰ ਝਾੜੀ ਜਾਓ। ਹਾਂ।
ਮਾਰੋ ਜੀ।
ਵਾਹ। ਹਾਂ।
ਇਹ ਤਾਂ ਕਹਿੰਦੇ ਮੁੰਡੇ ਮੁੰਡੇ, ਮੁੰਡਿਆਂ ਦਾ ਜੋਸ਼ ਘਟ ਗਿਆ। ਮੈਂ ਮੁੰਡੇ ਹੈ ਕਿੱਥੇ ਹੁਣ?
ਇਹ ਸਾਰੇ ਪੁਰਾਣੇ ਖੋ ਗਏ।
ਨਹੀਂ, ਇਹ ਵੇਖੋ ਜੀ, ਇੱਥੇ ਸਪੈਸ਼ਲ ਬੂਟਾ ਜਿਹੜਾ ਪਿੱਪਲ ਦਾ ਲਾਇਆ ਜਾ ਰਿਹਾ, ਠੀਕ ਹੈ। ਇਹ ਆਕਸੀਜਨ ਦਾ ਭਰਪੂਰ ਸਰੋਤ ਹੁੰਦਾ ਹੈ। ਇਹਦੀ ਇੱਕ ਉਮਰ ਬੜੀ ਲੰਮੀ ਹੁੰਦੀ ਹੈ। ਤੇ ਇਹ ਕੱਲ੍ਹ ਨੂੰ ਜਿਹੜੀਆਂ ਜਦੋਂ ਵੱਡਾ ਹੁੰਦਾ ਤੇ ਫਿਰ ਸਿਟੀ ਵੈਲਫੇਅਰ ਦੀਆਂ ਮੀਟਿੰਗਾਂ, ਇਹ ਪਿੱਪਲ ਦੇ ਥੱਲੇ ਜਿਹੜਾ ਥੜਾ ਬਣੇਗਾ, ਉਹਦੇ ਥੱਲੇ ਬਹਿ ਕੇ ਜਿਹੜੀਆਂ ਆਪਾਂ ਮੀਟਿੰਗਾਂ ਕਰਾਂਗੇ। ਸਾਡੇ ਪ੍ਰਦੀਪ ਸਿੰਘ ਜੀ ਕੈਸ਼ੀਅਰ, ਹਾਂਜੀ, ਇਹ ਸੇਵਾ ਦਿੰਦੇ ਹੋਏ। ਨਹੀਂ, ਹਾਂ, ਕੱਢ ਲੈ, ਹਾਂ, ਥੋੜ੍ਹਾ ਜਿਹਾ ਪਾਇਓ, ਪਾ ਦਿਓ, ਵੇਖੋ ਨਿਕਲਦੀ ਹੋਣੀ ਮਿੱਟੀ ਮਿੰਟੋ ਮਿੰਟੀ। ਬਸ, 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 ਇਹ ਨਾ ਚਿਪਕ ਜਾਂਦੀ। ਇਹਨੂੰ ਬਸ ਘੁਮਾਓ ਮਾੜਾ, ਰੋੜੇ ਆ ਜਾਂਦੇ ਨਾ ਅਸਲ 'ਚ। ਹਾਂ, ਚੁੱਕ ਲਓ, ਆ ਗਈ ਹੋਣੀ ਮਿੱਟੀ ਵਿੱਚ ਤੇ। ਹਾਂ, ਬਸ ਆ, ਇਹ ਐਂ ਟੇਢਾ ਕਰ ਦਿਓ, ਬਸ ਲਾਗੇ ਲਾਗੇ ਕਰੋ ਫਿਰ। ਹਾਂ, ਇਹ ਤੇ ਇੱਕ ਵਾਰ ਹੋਰ ਕਰ ਦਿਓ। ਇੱਥੇ ਛੇਤੀ ਗਰੋ ਹੋਣਾ, ਇਹ ਮਿੱਟੀ ਦਾ ਫਰਕ ਹੈ ਥੋੜ੍ਹਾ ਜਿਹਾ। ਹਾਂਜੀ ਡਾਕਟਰ ਸਾਹਿਬ, ਅੱਜ ਦੇ ਇਸ ਉਪਰਾਲੇ ਬਾਰੇ ਕੀ ਕਹਿਣਾ ਚਾਹੋਗੇ ਤੁਸੀਂ?
ਲੋ ਜੀ, ਬੜੀ ਵਧੀਆ ਗੱਲ ਹੈਗੀ ਆ, ਵਨ ਮਹੋਤਸਵ ਮਨਾਇਆ ਜਾ ਰਿਹਾ। ਹਾਂਜੀ। ਸਾਵਣ ਦਾ ਮਹੀਨਾ ਵਾ, ਹਰਿਆਵਲੀ ਹੈ, ਆਕਸੀਜਨ ਦੀ ਲੋੜ ਹੈ, ਆਕਸੀਜਨ ਚਾਹੀਦੀ ਲੋਕਾਂ ਨੂੰ ਸਿਹਤ ਵਾਸਤੇ।
ਠੀਕ ਹੈ ਜੀ।
ਚਲੋ ਲੋਕੀ ਇੱਥੇ ਸੈਰ ਕਰਦੇ ਨੇ, ਵੇਖਦੇ ਨੇ ਮੰਡੀ ਦੇ ਵਿੱਚ, ਬਹੁਤ ਵਧੀਆ ਮਾਹੌਲ ਹੈ ਜੀ।
ਠੀਕ ਹੈ ਜੀ, ਠੀਕ। ਧੰਨਵਾਦ ਜੀ ਤੁਹਾਡਾ।
ਕੀਤਾ ਨਹੀਂ ਉਹਨੇ ਕੁਛ ਵੀ।
ਹਾਂ। ਪ੍ਰਦੀਪ ਜੀ, ਪੂਰੀ ਇਹ ਸਾਡੇ ਕੈਸ਼ੀਅਰ ਸਾਹਿਬ ਕਹੀ ਦਾ ਜਿਹੜਾ ਜਲਵਾ ਵਿਖਾਉਂਦੇ ਹੋਏ ਸਿਟੀ ਵੈਲਫੇਅਰ ਕਲੱਬ ਲਈ ਪੂਰਾ। ਤੇ ਕੋਈ ਨਹੀਂ, ਇਹ ਵੱਡੇ ਨੇ, ਬਸ ਠੀਕ। ਕਿਆ, ਚਲੋ ਜੀ, ਬਸ। ਹਾਂ। ਕਿਉਂਕਿ ਛਾਂਦਾਰ ਬੂਟੇ ਲਾਉਣੇ ਤੇ ਬੂਟੇ ਮਾਲਕ ਦੀ ਕਿਰਪਾ ਰਹੀ ਤੇ ਬਹੁਤ ਉੱਚੇ ਜਾਣਗੇ, ਛਾਂ ਫੈਲਾਉਣਗੇ। ਬਾਕੀ ਜਿੱਦਾਂ ਉਹਨਾਂ ਨੇ ਕਿਹਾ, ਆਪਾਂ ਹੋਰ ਵੀ ਲੋਕੇਸ਼ਨ ਵੇਖ ਲਾਂਗੇ। ਇਹ ਰੁੱਖ, ਹਾਂ, 100 ਸੁੱਖ। ਚਲੋ ਜੀ।
ਬੂਟਾ ਲਾਉਣ ਨਾਲ ਫਰਕ ਤਾਂ ਪੈਂਦਾ।
ਹਾਂ ਜੀ।
ਬੂਟਾ ਲਾਉਣ ਨਾਲ ਬੂਟਾ ਲਾਉਣ ਨਾਲ ਬੂਟਾ ਲਾਉਣ ਨਾਲ
ਫਰਕ ਤਾਂ ਪੈਂਦਾ ਹੈ। ਫਰਕ ਤਾਂ ਪੈਂਦਾ ਹੈ। ਇੱਕ ਰੁੱਖ ਇੱਕ ਰੁੱਖ ਹਾਂ ਜੀ, ਲਾਓ ਜੀ।
100 ਸੁੱਖ। 100 ਸੁੱਖ। ਲਓ ਜੀ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਹਰ ਰੁੱਖ ਲਾਵੇ ਰੁੱਖ। ਵਨ ਮਹੋਤਸਵ ਸਿਟੀ ਵੈਲਫੇਅਰ ਕਲੱਬ ਡੇਰਾ ਬਾਬਾ ਨਾਨਕ ਵੱਲੋਂ ਸਾਡੇ ਆਪਣੇ 200 ਕਲੱਬ ਦੇ ਮੈਂਬਰ ਇਕੱਠੇ ਹੋਏ ਆ ਜੀ। ਅਸੀਂ ਬੂਟੇ ਲਾਉਣ ਦੀ ਸ਼ੁਰੂਆਤ ਕੀਤੀ ਹੈ। ਚਲੋ, ਇਨਸਾਨ ਵਾਸਤੇ ਬਹੁਤ ਹੀ ਲਾਭਦਾਇਕ ਨੇ, ਆਕਸੀਜਨ ਭਰਪੂਰ ਨੇ, ਲੋਕਾਂ ਨੂੰ ਛਾਂ ਮਿਲੇਗੀ, ਆਕਸੀਜਨ ਮਿਲੇਗੀ, ਗਰਮੀ ਦਾ ਘਟੇਗਾ। Thank you.
ਹਾਂਜੀ, ਸਿਟੀ ਵੈਲਫੇਅਰ ਕਲੱਬ ਡੇਰਾ ਬਾਬਾ ਨਾਨਕ ਅੱਗੇ ਵੀ ਉਪਰਾਲੇ ਕਰਦਾ ਰਿਹਾ ਹੈ ਸਮਾਜ ਦੀ ਭਲਾਈ ਦੇ, ਔਰ ਅੱਜ ਵਾਤਾਵਰਨ ਦੀ ਭਲਾਈ ਵਾਸਤੇ ਜਿਹੜਾ ਕਿ ਸਾਡੇ ਵਾਸਤੇ, ਕਿਉਂਕਿ ਆਪਣੇ ਵਾਸਤੇ, ਆਪਣੇ ਤਬ ਵਾਸਤੇ ਜਿਹੜੀ ਸਾਡੀ ਆਕਸੀਜਨ ਜਿਹੜੀ ਘਟ ਰਹੀ ਹੈ, ਜਿਹੜਾ ਪ੍ਰਦੂਸ਼ਣ ਵੱਧ ਰਿਹਾ ਹੈ, ਪ੍ਰਦੂਸ਼ਣ ਨੂੰ ਘਟਾਉਣ ਵਾਸਤੇ, ਆਕਸੀਜਨ ਵਧਾਉਣ ਵਾਸਤੇ ਤੇ ਵਾਤਾਵਰਨ ਨੂੰ ਸੁੰਦਰ ਬਣਾਉਣ ਵਾਸਤੇ ਬੂਟੇ ਲਗਾਏ ਗਏ ਨੇ। ਤੇ ਸਿਟੀ ਵੈਲਫੇਅਰ ਕਲੱਬ ਇਹ ਵੀ ਉਮੀਦ ਕਰਦਾ ਹੈ ਕਿ ਜਿਹੜਾ ਡੇਰਾ ਬਾਬਾ ਨਾਨਕ ਦੇ ਜਾਂ ਜਿੱਥੇ ਜਿੱਥੇ ਸਾਡੇ ਤੱਕ ਆਵਾਜ਼ ਜਾਂਦੀ ਹੈ, ਜ਼ਰੂਰ ਸਿਟੀ ਵੈਲਫੇਅਰ ਕਲੱਬ ਡੇਰਾ ਬਾਬਾ ਨਾਨਕ ਦਾ ਸਹਿਯੋਗ ਦੇ, ਕਿਉਂਕਿ ਇਹ ਇੱਕ ਨਾਨ ਪੋਲੀਟੀਕਲ ਗਰੁੱਪ ਹੈ ਔਰ ਉਹਦੇ ਵਿੱਚ ਹਰੇਕ ਵਿਅਕਤੀ ਆ ਕੇ, ਛੋਟਾ ਬੱਚਾ ਆ ਕੇ, ਸਿਆਣਾ ਆ ਕੇ ਜਿਹੜਾ ਵਿੱਚ ਸੇਵਾ ਦੇ ਸਕਦਾ। ਛੋਟੇ ਛੋਟੇ ਉਪਰਾਲੇ ਹੁੰਦੇ ਨੇ, ਸਮੇਂ ਨੂੰ ਮੁੱਖ ਰੱਖ ਕੇ ਕੀਤੇ ਜਾਂਦੇ ਨੇ। ਜਿਵੇਂ ਆਪਾਂ ਸਵੇਰੇ ਸਵੇਰੇ ਉਪਰਾਲਾ ਕਰਤਾ ਹੈ, ਇਹਦੇ ਬਾਅਦ ਹਰ ਕੋਈ ਆਪੋ ਆਪਣੇ ਜਿਹੜੇ ਕਾਰਜ ਵਿੱਚ ਰੁੱਝ ਸਕਦਾ ਹੈ। ਇਸ ਕਰਕੇ ਇਹ ਵੀ ਨਾਲੇ ਇੱਕ ਬੇਨਤੀ ਕਰਾਂਗੇ ਕਿ ਜਿਹੜੇ ਮੰਡੀ ਦੇ ਲਾਗੋਂ ਲੱਗਣ, ਜਿਹੜੇ ਬੂਟੇ ਆਪਾਂ ਅਜੇ ਫਿਲਹਾਲ ਸਾਈਡ ਤੇ ਲਾਏ ਨੇ, ਤੇ ਉਹਨਾਂ ਦੀ ਜ਼ਰੂਰ ਦੇਖ ਰੇਖ ਕਰਦੇ ਰਹਿਣ, ਕੋਈ ਨੁਕਸਾਨ ਨਾ ਦੇਣ, ਔਰ ਜਿਹੜੇ ਡੰਗਰ ਇੱਥੇ ਚਾਰਦੇ ਨੇ, ਉਹ ਵੀ ਇੱਥੇ ਜਿਹੜੇ ਡੰਗਰ ਨਾ ਲੈ ਕੇ ਆਉਣ। ਧੰਨਵਾਦ।
ਅੱਜ ਕਿੰਨੇ ਬੂਟੇ ਲਾਏ ਤੁਸੀਂ?
ਅੱਜ ਜਿਹੜੇ ਨੇ ਅਸੀਂ ਮੇਨ ਜਿਹੜੇ ਬੂਟੇ ਛਾਂਦਾਰ ਸਨ, ਉਹ ਕੋਈ ਕਹਿ ਲਓ ਕਿ 15 ਕੁ ਬੂਟੇ ਆਪਾਂ ਜਿਹੜੇ ਨੇ ਲਗਾ ਤੇ ਗਏ ਨੇ, ਤੇ ਬਾਕੀ ਜਿਹੜੇ ਨੇ ਆਪਾਂ ਡਿਸਟਰੀਬਿਊਟ ਵੀ ਕਰਾਂਗੇ ਆਪਣੇ ਕਲੱਬ ਮੈਂਬਰਾਂ ਨੂੰ, ਜਿਹੜੇ ਜਾ ਕੇ ਲਗਾਉਣਗੇ ਘਰਾਂ ਦੇ ਵਿੱਚ ਜਾ ਕੇ ਜਾਂ ਨੀਅਰ ਬਾਏ ਜਿੱਥੇ ਵੀ ਹੋਏਗਾ। ਉਹ ਜਿਹੜਾ ਘਰ ਦੇ ਲਾਗੇ, ਉਹਨਾਂ ਦੇ ਲਾਗੇ ਆ, ਉਹਦੀ ਤੇ ਕੇਅਰ ਟੇਕਰ ਉਹਨਾਂ ਨੇ ਖੁਦ ਹੀ ਬਣ ਜਾਣਾ ਹੈ।
ਸੋਮਵਾਰ।
ਤੇ ਸੋਮਵਾਰ ਨੂੰ ਜਿਹੜਾ ਫੇਰ ਆਪਾਂ ਦਫ਼ਤਰ ਨਾਲ ਵੀ ਮੀਟਿੰਗ ਕਰਨੀ ਹੈ, ਕਿਉਂਕਿ ਉਹ ਕਹਿੰਦੇ ਕੁਝ ਖਾਸ ਲੋਕੇਸ਼ਨਾਂ ਤੁਹਾਨੂੰ ਅਸੀਂ ਦੱਸਾਂਗੇ, ਉਹਨਾਂ ਲੋਕੇਸ਼ਨਾਂ ਦੇ ਵਿੱਚ ਲਾਇਓ। ਇਸ ਕਰਕੇ ਆਪਾਂ ਜਿਹੜਾ ਨਾ ਵੱਡਾ ਸਟਾਕ ਜਿਹੜਾ ਉਹ ਸੋਮਵਾਰ ਲਗਾਵਾਂਗੇ ਬੂਟਿਆਂ ਦਾ। ਠੀਕ ਹੈ।
ਹਾਂਜੀ।
ਮੈਂ ਆਪਣੀ ਸਾਰੀ ਕਲੱਬ ਦਾ ਬਹੁਤ ਧੰਨਵਾਦੀ ਹਾਂ, ਜਿਨ੍ਹਾਂ ਨੇ ਬੂਟੇ ਲਾਉਣ ਦਾ ਉਪਰਾਲਾ ਕੀਤਾ ਤੇ ਟਾਈਮ ਸਿਰ ਆਣ ਕੇ ਇਹ ਬੂਟਿਆਂ ਦੀ ਸ਼ੁਰੂਆਤ ਕੀਤੀ ਆ। ਬੂਟੇ ਜਿਹੜੇ ਨੇ ਸਾਡੇ ਬਹੁਤ ਹੀ, ਇਹਦੇ ਨਾਲ ਤੇ ਇੱਕ ਪ੍ਰਦੂਸ਼ਣ ਘਟੇਗਾ, ਇੱਕ ਸਾਨੂੰ ਆਕਸੀਜਨ ਮਿਲੇਗੀ ਤੇ ਗਰਮੀ ਦਾ ਵੀ ਪ੍ਰਕੋਪ ਘਟੇਗਾ। ਮੈਂ ਆਪਣੀ ਕਲੱਬ ਦਾ ਬਹੁਤ ਬਹੁਤ ਧੰਨਵਾਦੀ ਹਾਂ।